ਗੋਪਾਲਾ ਜੀ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਘੋਟਣੇ ਦਾ ਭੋਗ ਰੁਕਵਾਇਆ ਸੀ। ਤੇ ਕਿਉਂਕਿ ਜੋ ਕੁਝ ਸੁਖਬੀਰ ਸਿੰਘ ਬਾਦਲ ਨੇ ਜਾਂ ਧਾਮੀ ਸਾਹਿਬ ਨੇ ਉਹਨਾਂ ਦੇ ਘਰੇ ਪਹੁੰਚ ਕੇ ਜੋ ਕੁਝ ਸਰੋਪਾ ਵਗੈਰਾ ਦਿੱਤਾ ਜਾਂ ਉਸ ਤੋਂ ਬਾਅਦ ਜੋ ਬਿਆਨ ਆਏ, ਗਰੇਵਾਲ ਸਾਹਿਬ ਵਗੈਰਾ ਜਿੰਨੇ ਵੀ ਸੀਗੇ ਉੱਥੇ, ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਨ੍ਹਾਂ ਲਾਣਾ ਉੱਥੇ ਪਹੁੰਚਿਆ ਸੀਗਾ, ਸਾਰਿਆਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਪਰ ਉਹ ਬਹੁਤ ਵਧੀਆ ਗੱਲਾਂ ਦੇ ਪਿੱਛੇ ਦਾ ਅਸਲ ਸੱਚ ਕੀ ਹੈ, ਉਹ ਮੈਂ ਗੋਪਾਲਾ ਜੀ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ, ਕਿਉਂਕਿ DSGMC ਨੇ ਵੀ ਪ੍ਰੋਗਰਾਮ ਉਲੀਕਿਆ ਸੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਰਮੀਤ ਸਿੰਘ ਕਾਲਕਾ ਜੀ ਵੱਲੋਂ 4 ਮਤੇ ਪਾਏ ਗਏ, ਉਸ ਪ੍ਰੋਗਰਾਮ ਦੇ ਵਿੱਚ ਵੀ ਇਹ ਸ਼ਾਮਿਲ ਸੀ। ਹੁਣ ਇਹਨਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਸ ਪ੍ਰਬੰਧਕ ਕਮੇਟੀ ਉਹ ਤਾਂ ਦਿੱਲੀ ਬੈਠੀ ਆ ਤੇ ਦਿੱਲੀ ਵਾਲਿਆਂ ਦੀ ਉੱਥੇ ਬਹੁਤ ਚੱਲਦੀ ਆ, ਤੇ ਦਿੱਲੀ ਵਾਲਿਆਂ ਨੂੰ ਕਿੱਥੋਂ ਕਾਉਂਕੇ ਜੀ ਦੀ ਯਾਦ ਆ ਗਈ? ਆਓ ਇਹਨਾਂ ਦੀ ਵੀ ਗੱਲ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਪਾਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੋਪਾਲਾ ਜੀ, ਕਾਉਂਕੇ ਜੀ ਦੇ ਮਸਲੇ ਉੱਤੇ ਥੋੜੀ ਗੱਲਬਾਤ ਕਰਨੀ ਹੈ ਤੁਹਾਡੇ ਨਾਲ।
ਠੀਕ ਹੈ ਜੀ ਸਰਦਾਰ ਸਿੰਘ ਸਾਹਿਬ।
ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਜੋ ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰੇ ਗਏ ਨੇ, ਸਰੋਪੇ ਦਿੱਤੇ ਨੇ, ਇਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ?
ਵੇਖੋ ਜੀ, ਇਹ ਤਾਂ ਮਗਰਮੱਛ ਦੇ ਹੰਝੂ ਵਹਾਉਣ ਵਾਲੀ ਗੱਲ ਹੁੰਦੀ ਆ। ਜਦੋਂ ਸਿੱਖ ਜਥੇਬੰਦੀਆਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਹਾਈ ਕੋਰਟ ਤੱਕ ਪਹੁੰਚੇ ਤੇ ਬੀਪੀ ਤਿਵਾੜੀ ਵਾਲੀ ਰਿਪੋਰਟ ਲੈ ਕੇ ਆਂਦੀ, ਸਰਦਾਰ ਬਾਦਲ ਸਾਹਿਬ ਕੋਲ ਗਏ ਤਾਂ ਬਾਦਲ ਸਾਹਿਬ ਕਹਿੰਦੇ ਜੀ ਹੁਣ ਇਹ ਖਰੀਂਢ ਛਿੱਲਣ ਦਾ ਵਕਤ ਨਹੀਂਗਾ, ਇਹ ਹੁਣ ਆਪਣਾ ਪੁਰਾਣੀਆਂ ਬਾਤਾਂ ਨੂੰ ਨਾ ਛੇੜੋ ਜੋ ਹੋ ਗਿਆ ਉਹਨੂੰ ਭੁੱਲ ਜਾਓਗਾ, ਨਵੀਂ ਗੱਲ ਕਰੀਏ ਜੀ।
ਜੀ, ਇਹੀ ਗੱਲ ਜਦੋਂ ਬੀਬੀ ਖਾਲੜਾ ਇਹਨਾਂ ਕੋਲ ਪਹੁੰਚੀ ਸੀ, ਉਦੋਂ ਬੀਬੀ ਖਾਲੜਾ ਨੂੰ ਵੀ ਇਹੀ ਗੱਲ ਬਾਦਲ ਸਾਹਿਬ ਨੇ ਕਹੀ ਸੀ, ਛੱਡ ਬੀਬੀ ਪੁਰਾਣੀਆਂ ਗੱਲਾਂ ਨੇ, ਅੱਜ ਦਾ ਦੇਖ। ਜਿਹਦੇ ਸਿਰ ਦਾ ਸਾਈਂ ਗਿਆ ਹੋਵੇ ਨਾ, ਉਹਨੂੰ ਪਤਾ ਹੁੰਦਾ। ਜਿਹੜੇ ਪੁੱਤ ਦਾ ਪਿਓ ਜਾਂ ਜਿਹੜੀ ਧੀ ਦਾ ਪਿਓ ਗਿਆ ਹੋਵੇ ਜਾਂ ਭਰਾ ਗਿਆ ਹੋਵੇ, ਜਿਹੜੀ ਮਾਂ ਦਾ ਪੁੱਤ ਗਿਆ ਹੋਵੇ, ਉਹਨਾਂ ਨੂੰ ਪਤਾ ਹੁੰਦਾ ਵੀ ਦਰਦ ਕੀ ਹੁੰਦਾ ਕਿਸੇ ਦੇ ਜਾਣ ਦਾ। ਕੋਈ ਉੱਦਾਂ ਮਰ ਜੇ ਤਾਂ ਫੇਰ ਵੀ ਸਬਰ ਹੋ ਜਾਂਦਾ ਆ ਵੀ ਚੱਲ ਪਰਮਾਤਮਾ ਨੇ ਜਿੰਨੇ ਸਾਹ ਲਿਖੇ ਸੀ ਉਹਨੇ ਹੰਢਾ ਲਏ, ਪਰ ਜਿੱਦਾਂ ਕੋਹ ਕੋਹ ਕੇ ਟੋਟੇ ਕਰ ਕਰਕੇ, ਝੂਠੇ ਮੁਕਾਬਲੇ ਕਰ ਕਰਕੇ, ਮਤਲਬ ਨਹਿਰਾਂ 'ਚ ਦਰਿਆਵਾਂ 'ਚ ਰੋੜੇ ਬੇਕਸੂਰੇ ਸਿੰਘ, ਉਹ ਮਾਵਾਂ ਕਿੱਦਾਂ ਭੁੱਲ ਜਾਣਗੀਆਂ? ਉਹ ਵੀ ਪੱਗਾਂ ਵਾਲਿਆਂ ਨੇ।
ਉਸ ਵਕਤ ਜਦੋਂ ਇਨਸਾਫ ਲੈਣ ਦਾ ਵੇਲਾ ਸੀ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ CM ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ CM ਸੀ ਪੰਜਾਬ ਦੇ, ਉਦੋਂ ਇਹਨਾਂ ਨੇ ਸਾਡੇ ਸ਼ਹੀਦਾਂ ਦੀ ਰਿਪੋਰਟ ਦਬਾ ਲਈ, ਇਨਸਾਫ ਨਹੀਂ ਦਿੱਤਾ ਤੇ ਜਿਹੜੇ ਕਾਤਲਾਂ ਨੇ ਕਤਲ ਕੀਤੇ ਸੀ, ਜ਼ੁਲਮ ਕੀਤੇ ਸੀ, ਉਹਨਾਂ ਨੂੰ ਅਹੁਦੇ ਦੇ ਕੇ ਨਵਾਜਿਆ ਗਿਆ। ਸੈਣੀ ਉੱਥੇ ਜਿਹੜਾ ਸਮੇਧ ਸਿੰਘ ਸੈਣੀ DGP ਆ, ਜਿਹੜਾ ਉਦੋਂ SSP ਸੀ, ਉਹਦੀ ਪ੍ਰਮੋਸ਼ਨ ਕੀਤੀ ਗਈ, ਵਧਾਇਆ ਗਿਆ ਉਹਨੂੰ ਆਪਦੇ ਰਾਜ ਭਾਗ ਦੇ ਵਿੱਚ। ਉਹ ਵੀ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਸਾਹਿਬ ਦੇ ਕਤਲ ਦੇ ਵਿੱਚ ਸ਼ਾਮਲ ਆ, ਤਸ਼ੱਦਦ ਕਰਨ ਦੇ ਵਿੱਚ ਸ਼ਾਮਲ ਆ, ਤੇ ਉਹਨਾਂ ਨੂੰ ਉਹ DGP ਲਾਉਂਦੇ ਆ ਆਪਦੇ ਸਰਕਾਰ ਦੇ ਵਿੱਚ। ਅੱਜ ਉਹੀ ਬਾਦਲ ਪਰਿਵਾਰ ਉਸੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਦੇ ਕਾਉਂਕੇ ਸਾਹਿਬ ਦੇ ਘਰ ਜਾ ਕੇ ਉਹਨਾਂ ਨੂੰ ਸਰੋਪੇ ਦਿੰਦੇ ਆ ਤੇ ਸਰੋਪੇ ਲੈਂਦੇ ਨੇ। ਇਹ ਕਿੱਥੋਂ ਦੇ, ਇਹ ਕੀ ਡਰਾਮੇ ਹੋ ਰਹੇ? ਅੱਖਾਂ ਵਿੱਚ ਘੱਟਾ ਪਾ ਕੇ ਬਰੀ ਨਹੀਂ ਹੋਇਆ ਜਾਣਾ ਸਰਦਾਰ ਸਾਹਿਬ।
ਬਿਲਕੁਲ, ਅੱਖਾਂ 'ਚ ਘੱਟਾ ਪਾ ਕੇ ਬਰੀ ਤਾਂ ਨਹੀਂ ਹੋਇਆ ਜਾਣਾ, ਪਰ ਦੂਸਰੇ ਪਾਸੇ ਅਗਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ, ਅੱਜ ਤਾਂ ਉਹ ਪੱਬਾ ਭਾਰ ਹੈ ਕਿ ਅਸੀਂ FIR ਵੀ ਦਰਜ ਕਰਵਾਵਾਂਗੇ, ਅਸੀਂ ਮੁਲਜ਼ਮਾਂ ਨੂੰ ਸਜ਼ਾ ਵੀ ਦਵਾਵਾਂਗੇ। ਤਾਂ ਸਵਾਲ ਤਾਂ ਉੱਥੇ ਹੀ ਖੜਾ ਹੁੰਦਾ ਨਾ ਕਿ ਸ਼੍ਰੋਮਣੀ ਕਮੇਟੀ ਨੂੰ ਵੀ ਹੁਣ ਕਿਉਂ ਯਾਦ ਆਇਆ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੋਂ ਜਿਹੜਾ ਪਾਪ ਕਰ ਚੁੱਕੀ ਆ, ਉਹਦਾ ਜਵਾਬ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਹੜੇ ਵਿੱਚ ਖਲੋ ਕੇ ਗਲ 'ਚ ਪੱਲਾ ਪਾ ਕੇ ਕੌਮ ਨੂੰ ਦੱਸੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਉਹਨਾਂ ਦੇ ਜਿਹੜੇ ਸੈਕਟਰੀ ਸੀ ਉਸ ਵਕਤ ਰੂਪ ਸਿੰਘ ਸਕੱਤਰ, ਉਹਨਾਂ ਨੇ ਰਾਗੀ ਜਥਾ ਕਿਉਂ ਭੇਜਿਆ? ਧਮਕੀ ਦਿੱਤੀ ਗਈ ਭਾਈ ਬਲਦੇਵ ਸਿੰਘ ਵਡਾਲਾ ਨੂੰ, ਉੱਥੋਂ ਕਿਹਾ ਗਿਆ ਕਿ ਤੁਹਾਨੂੰ ਨੌਕਰੀ ਤੋਂ ਹੱਥ ਧੋਣੇ ਪੈ ਸਕਦੇ ਨੇ।
ਜੀ
ਵਡਾਲਾ ਸਾਹਿਬ ਵੀ ਜਿਉਂਦੇ ਆ ਤੇ ਇਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਵੀ ਜਿਉਂਦੇ ਆ, ਠੀਕ ਆ ਜੀ।
ਜੀ
ਰੂਪ ਸਿੰਘ ਸਕੱਤਰ ਵੀ ਜਿਉਂਦਾ ਹੈ ਤੇ ਭਾਈ ਬਲਦੇਵ ਸਿੰਘ ਵਡਾਲਾ ਵੀ ਜਿਉਂਦਾ ਤੇ ਬਲਵੰਤ ਸਿੰਘ ਪਾਲਾ ਵੀ ਜਿਉਂਦਾ ਹੈ ਤੇ ਉਹ ਗੁਰਦੁਆਰਾ ਕਮੇਟੀ ਵੀ ਜਿੰਦਾ ਜਿਹੜੀ ਗੁਰੂ ਘਰ ਦੇ ਵਿੱਚ ਭੋਗ ਪਾਇਆ, ਉੱਥੇ ਰਾਗੀ ਜਥਾ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ।
ਜੀ, ਬਿਲਕੁਲ।
ਉਹ ਉਸ ਪਾਪ ਦਾ ਭਾਗੀਦਾਰ ਕੌਣ ਆ, ਉਹਦਾ ਜਵਾਬ ਕਿਹਨੇ ਦੇਣਾ ਹੈ? ਜਦੋਂ ਉਹ ਕਾਤਲ ਮਰਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ, ਉਹਦੇ ਭੋਗ ਤੇ ਸ਼੍ਰੋਮਣੀ ਕਮੇਟੀ ਪ੍ਰਬੰਧ ਕਰਦੀ ਆ, ਰਾਗੀ ਜਥੇ ਦਿੰਦੀ ਆ। ਗਿਆਨੀ ਗੁਰਬਚਨ ਸਿੰਘ ਜਾ ਕੇ ਉੱਥੇ ਉਹਨਾਂ ਦੇ ਘਰ ਦੇ ਵਿੱਚ ਹਿਰਖ ਕਰਦਾ, ਸੋਗ ਕਰਦਾ, ਉਹ ਦੁਬਾਰਾ ਫੇਰ ਗੱਲਾਂ ਛਿੜ ਪੈਂਦੀਆਂ ਨੇ। ਸ਼੍ਰੋਮਣੀ ਕਮੇਟੀ ਪਹਿਲੋਂ ਪੰਥ ਨੂੰ ਦੱਸੇ ਵੀ ਉਹ ਅੱਜ ਸ਼੍ਰੋਮਣੀ ਕਮੇਟੀ ਤਾਂ ਸੱਚੀ ਹੋ ਰਹੀ ਆ, ਇਹ ਬਾਦਲ ਪਰਿਵਾਰ ਦੇ ਕਹਿਣ ਤੇ ਸਾਰਾ ਕੁਝ ਹੋ ਰਿਹਾ। ਅੱਜ 31 ਸਾਲਾਂ ਬਾਅਦ ਸ਼ਹੀਦ ਦੀ ਸ਼ਹਾਦਤ ਵੀ ਯਾਦ ਆ ਗਈ। ਅੱਜ ਪਤਾ ਹੈ ਕਿ SGPC ਦੀ ਇਲੈਕਸ਼ਨ ਆ ਰਹੀ ਆ, ਅੱਜ ਪਤਾ ਹੈ ਕਿ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆ ਰਹੀਆਂ ਤੇ ਸਾਡੇ ਹੱਥਾਂ 'ਚੋਂ ਜ਼ਮੀਨ ਜਾ ਚੁੱਕੀ ਹੈ, ਲੋਕ ਸਾਡੇ ਨਾਲ ਪਿੱਛੇ ਹਟ ਰਹੇ ਨੇ ਤੇ ਇਹ ਡਰਾਮੇ ਨਹੀਂ ਹੋਣੇ ਸਰਦਾਰ ਸਾਹਿਬ। ਖਾਲਸਾ ਪੰਥ ਨੇ ਪਲੀ ਪਲੀ ਦਾ ਹਿਸਾਬ ਮੰਗਣਾ, ਆਪਣੇ ਸ਼ਹੀਦਾਂ ਦੇ ਪਵਿੱਤਰ ਡੁੱਲੇ ਹੋਏ ਖੂਨ ਦਾ ਇਨਸਾਫ ਚਾਹੀਦਾ ਪੰਥ ਨੂੰ।
ਪਰ ਅੱਜ ਤਾਂ ਕਈ
ਇਸ ਤਰ੍ਹਾਂ ਸਰੋਪੇ ਦੇ ਲੈ ਕੇ ਨਹੀਂ ਖਹਿੜਾ ਛੁੱਟਣਾ।
ਅਕਾਲੀਆਂ ਦੇ ਕਈ ਲੀਡਰ ਨੇ ਸਾਹਮਣੇ ਆ ਕੇ ਜਿਹੜੇ ਕਹਿੰਦੇ ਨੇ ਕਿ ਬਾਦਲ ਸਾਹਿਬ ਤਾਂ ਬਿਲਕੁਲ ਪਾਕ ਸਾਫ਼ ਨਹੀਂ, ਉਦੋਂ ਕਾਂਗਰਸ ਦੀ ਸਰਕਾਰ ਸੀ, ਸਾਰਾ ਕੁਛ ਕਰਵਾਇਆ ਹੀ ਬੇਅੰਤ ਸਿੰਘ ਨੇ ਜਾਂ KPS Gill ਨੇ ਕੀਤਾ, ਵਿਰਸਾ ਸਿੰਘ ਵਲਟੋਹਾ ਵਰਗੇ ਬੜੀਆਂ ਸਫਾਈਆਂ ਦਿੰਦੇ ਨੇ, ਜਾਂ ਇਹਨਾਂ ਦੇ ਹੋਰ ਜਿਹੜੇ ਬੁਲਾਰੇ ਨੇ ਉਹ ਬਹੁਤ ਸਫਾਈਆਂ ਦਿੰਦੇ ਨੇ।
ਇੱਥੇ ਜਿਹੜਾ ਇਹਨਾਂ ਦਾ ਹੈਗਾ ਡਾਕਟਰ ਦਲਜੀਤ ਸਿੰਘ ਚੀਮਾ ਤੇ ਵਿਰਸਾ ਸਿੰਘ ਵਲਟੋਹਾ ਜਿਹੜੇ ਬੋਲਦੇ ਪਏ ਨੇ ਤੇ ਇਹਨਾਂ ਦਾ ਮਿੰਟੂ ਰਮਾਣਾ ਜਿਹੜਾ ਬੋਲਦਾ ਪਿਆ ਹੈ, ਇਹਨਾਂ ਨੂੰ ਕਹੋ ਕਿ ਪੰਥ ਦੇ ਸਾਹਮਣੇ ਬਹਿ ਕੇ ਇੱਕ ਬੰਨੇ ਬਹਿਣਗੇ। ਮੈਂ ਉਸ ਦਿਨ ਵੀ, ਮੈਂ ਅੱਜ ਵੀ ਕਹਿਣਾ ਕਿ ਇੱਕ ਬੰਨੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਨੂੰ ਡਿਬੇਟ ਤੇ ਬਿਠਾ ਲਓ, ਨਾਲ ਭਾਈ ਮੋਹਕਮ ਸਿੰਘ ਨੂੰ ਬਿਠਾ ਲਓ, ਨਾਲ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬਿਠਾ ਲਓ, ਜਿਹੜੇ ਬੰਦੇ ਲੜਾਈ ਲੜ ਰਹੇ ਸੀ, ਨਾਲ ਦਿੱਲੀ ਕਮੇਟੀ ਦੇ ਪ੍ਰਧਾਨ ਕਾਲਕਾ ਸਾਹਿਬ ਨੂੰ ਬਿਠਾ ਲਿਆ ਜਾਵੇ ਤੇ ਇੱਕ ਬੰਨੇ ਬੈਠੇ ਸਰਦਾਰ ਸੁਖਬੀਰ ਸਿੰਘ ਬਾਦਲ। ਉੱਥੇ ਸਵਾਲ ਜਵਾਬਾਂ ਦੇ ਵਿੱਚ ਪਤਾ ਲੱਗੂ ਕਿ ਬੀਪੀ ਤਿਵਾੜੀ ਦੀ ਰਿਪੋਰਟ ਇਹਨਾਂ ਦੇ ਜਿਹੜੇ ਹੈਗੇ ਆ ਬਾਦਲਾਂ ਦੇ ਬੁਲਾਰੇ, ਉਹ ਠੀਕ ਦੱਸਦੇ ਆ ਕਿ ਪੰਥ ਠੀਕ ਦੱਸਦਾ ਹੈ? ਉਹਦੇ ਵਿੱਚ ਇੱਕ ਵਕੀਲਾਂ ਦਾ ਪੈਨਲ ਬਿਠਾ ਲਓ ਵੀ।
ਆ ਜਿਹੜੀ ਗੋਪਾਲਾ ਜੀ ਗੱਲ ਕਰ ਰਹੇ ਨੇ, ਮੈਂ ਤਾਂ ਧਾਮੀ ਸਾਹਿਬ ਤੁਹਾਨੂੰ, ਗਰੇਵਾਲ ਸਾਹਿਬ ਤੁਹਾਨੂੰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਰਘੁਵੀਰ ਜੀ ਤੁਹਾਨੂੰ ਬੇਨਤੀ ਕਰਦਾ, ਸੁਖਬੀਰ ਬਾਦਲ ਜੀ ਨੂੰ ਮਨਾ ਲਿਓ। ਆ ਹੁਣ ਸਿੰਘ ਸਾਹਮਣੇ ਸਿੱਧਾ ਕਹਿ ਰਹੇ ਨੇ, ਜਿੱਥੇ ਕਹਿੰਦੇ ਹੋ ਉੱਥੇ ਆ ਜਾਣਗੇ ਇਹ ਸਿੰਘ। ਆ ਸਾਰਾ ਪੈਨਲ ਜਿਹੜਾ ਇਹਨਾਂ ਨੇ ਕਿਹਾ ਇੱਧਰ ਦਾ ਪੈਨਲ, ਤੁਹਾਡਾ ਨਹੀਂ, ਇੱਧਰ ਦਾ ਪੈਨਲ। ਇਹਨਾਂ ਨੇ ਸਿਰਫ ਸੁਖਬੀਰ ਸਿੰਘ ਬਾਦਲ ਕਿਹਾ, ਮੈਂ ਨਾਲ ਤਿੰਨ ਨਾਮ ਹੋਰ ਲੈ ਦਿੱਤੇ ਆ। ਆਓ ਤਾਂ ਸਹੀ ਕਾਨਫਰੰਸ 'ਚ ਕਿਤੇ, ਖੁੱਲੀ ਡਿਬੇਟ ਕਿਤੇ ਵੀ ਇਸ ਮਸਲੇ ਦੇ ਉੱਤੇ ਆਓ ਇੱਕ ਵਾਰ ਸਾਹਮਣੇ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਪਹੁੰਚਣਗੇ 101%, ਆਪ ਲੈ ਕੇ ਆਵਾਂਗੇ ਉਹਨਾਂ ਨੂੰ ਵੀ। ਆਓ ਸਾਹਮਣੇ। ਤੁਸੀਂ ਅਗਰ ਸੱਚੇ ਹੋ ਆਪਣੀ ਥਾਂ ਤੇ, ਕੋਈ ਗੁਨਾਹ ਨਹੀਂ ਕੀਤਾ, ਤੁਹਾਡੇ ਹੱਥੋਂ ਕਤਲ ਨਹੀਂ ਹੋਇਆ, ਤੁਹਾਨੂੰ ਉਸ ਬਾਰੇ ਕੋਈ ਪਤਾ ਨਹੀਂ ਸੀ, ਤਾਂ ਫਿਰ ਅੱਗੇ ਸੰਗਤ ਜੀ ਹਲੇ ਸੁਣਿਓ ਵੀ ਜਿੱਦਣ ਕਤਲ ਹੋ ਜਾਂਦੇ ਨੇ ਜਥੇਦਾਰ ਸਾਹਿਬ, ਉਸ ਤੋਂ ਬਾਅਦ ਵੀ ਬਾਦਲ ਸਾਹਿਬ ਕਿੰਨਾ ਵੱਡਾ ਝੂਠ ਪਰਿਵਾਰ ਨੂੰ ਬੋਲਦੇ ਨੇ। ਪਹਿਲਾਂ ਵਾਲੀ ਕਾਲ ਮੈਂ ਤਾਂ ਹੀ ਸੁਣਾਈ ਸੀ।
ਵੀ ਰਿਪੋਰਟ ਦੇ ਵਿੱਚ ਲਿਖਿਆ ਕੀ ਆ, ਜਿਹੜੀਆਂ ਗੱਲਾਂ ਲਿਖੀਆਂ ਉਹ ਪੜ੍ਹ ਕੇ ਨਹੀਂ ਸੁਣਾਉਂਦੇ, ਉਹ ਛੁਪੋ ਜਾਂਦੇ ਨੇ ਗੱਲਾਂ ਨੂੰ।
ਜੀ।
ਜਿਹੜੀਆਂ ਅਸਲੀ ਗੱਲਾਂ ਨੇ ਉਹ ਸਾਹਮਣੇ ਆਉਣੀਆਂ ਚਾਹੀਦੀਆਂ ਵੀ ਬੀਪੀ ਤਿਵਾੜੀ ਸਾਹਿਬ ਦੀ ਰਿਪੋਰਟ ਦੇ ਵਿੱਚ ਕੀ ਕੁਝ ਲਿਖਿਆ ਗਿਆ ਸੀ, ਸ਼ਹੀਦੀ ਕਿਵੇਂ ਹੋਈ, ਸਭ ਕੁਝ ਕਿਵੇਂ ਹੋਇਆ, ਉਹਦੀ ਜਾਂਚ ਦੀ ਤਹਿ ਤੱਕ ਗੱਲ ਗਈ, ਉਹ ਕਿਹਨੇ ਰੋਕੀ? ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰੋਕੀ ਆ ਰਿਪੋਰਟ। ਤੇ ਕਹਿੰਦੇ ਜੀ ਉਹ ਜੀ ਰਿਪੋਰਟ ਹੀ ਠੀਕ ਨਹੀਂ ਸੀ। ਮੈਂ ਪੁੱਛਦਾ ਹਾਂ ਕਿ ਜੇ ਸਰਦਾਰ ਸੁਖਬੀਰ ਸਿੰਘ ਜੀ ਤੁਹਾਡੇ ਬਾਪ ਕਹਿੰਦੇ ਸੀ, ਅੱਜ ਉਹ ਜਾ ਚੁੱਕੇ ਨੇ, ਕਿ ਰਿਪੋਰਟ ਠੀਕ ਨਹੀਂ ਸੀ, ਤੇ ਤੁਸੀਂ ਤਾਂ ਸੀਐਮ ਸੋ ਪੰਜਾਬ ਦੇ, ਜਿਹੜਾ ਮਰਜ਼ੀ ਡੀਜੀਪੀ ਲਾ ਕੇ ਤੁਸੀਂ ਇਨਸਾਫ ਦਵਾ ਸਕਦੇ ਸੋ।
ਬਿਲਕੁਲ, ਸੀਬੀਆਈ ਇਨਕੁਆਇਰੀ ਮਾਰਕ ਹੋ ਸਕਦੀ ਸੀ। ਬਹੁਤ ਸਾਰੇ ਇਹ ਸਵਾਲ ਤਾਂ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਆਉਂਦੇ ਨੇ ਕਿ ਅਗਰ ਬੀਪੀ ਤਿਵਾੜੀ ਨੇ ਸਹੀ ਜਾਂਚ ਨਹੀਂ ਕੀਤੀ ਤਾਂ ਫਿਰ ਉਸ ਚੀਜ਼ ਨੂੰ ਜਨਤਕ ਕਰਦੇ।
ਨਹੀਂ ਕੀਤੀ, ਹਾਂ ਕਰ ਦਿੰਦੇ
ਜੇ ਉਹਨਾਂ ਨੇ ਭਗੌੜਾ ਲਿਖਤਾ ਉਸ ਦੇ ਵਿੱਚ, ਪਰ ਉਸ ਦੇ ਵਿੱਚ ਬਹੁਤ ਲੋਕਾਂ ਦੇ ਬਿਆਨ ਨੇ, ਕਿਉਂਕਿ ਰਿਪੋਰਟ ਜਿਹੜੀ ਜਨਤਕ ਹੋਈ ਹੈ ਉਹ 6 ਜਾਂ 7 ਸਫ਼ਿਆਂ ਦੀ ਰਿਪੋਰਟ ਜਨਤਕ ਹੋਈ ਹੈ ਤੇ ਜਿੱਥੇ ਤੱਕ ਸਾਨੂੰ ਪਤਾ ਹੈ ਕਿ ਉਹ ਰਿਪੋਰਟ ਅਸਲ ਦੇ ਵਿੱਚ 600 ਸਫ਼ਿਆਂ ਦੀ ਹੈ।
ਜੀ, ਬਿਲਕੁਲ ਜੀ।
ਤੇ ਹੁਣ ਉਹ 600 ਸਫ਼ਿਆਂ ਦੇ ਵਿੱਚ ਬਹੁਤ ਲੋਕਾਂ ਦੇ ਬਿਆਨ ਹੋਣਗੇ ਜਿਹੜੇ ਬਿਆਨ ਇਹ ਦਬਾ ਗਏ ਨੇ।
ਉਹ ਸਾਰੀ ਰਿਪੋਰਟ ਸਰਦਾਰ ਸਾਹਿਬ ਸੈਣੀ ਸਾਹਿਬ ਖੁੱਲਣੀ ਚਾਹੀਦੀ ਆ, ਉਹ ਰਿਪੋਰਟ ਖੁੱਲ ਕੇ ਸਾਹਮਣੇ ਆਵੇ। ਅਸੀਂ ਕਹਿੰਦੇ ਆ ਕਿ ਬਾਦਲ ਪਰਿਵਾਰ 15 ਸਾਲ ਉਦੋਂ ਬਾਅਦ ਸੀਐਮ ਰਹੇ ਪੰਜਾਬ ਦੇ, ਤੇ 15 ਸਾਲਾਂ ਦੇ ਵਿੱਚ ਇਨਸਾਫ ਕਿਉਂ ਨਹੀਂ ਦਵਾ ਸਕੇ?
ਬਿਲਕੁਲ।
ਅੱਜ ਤਾਂ ਤੁਹਾਡੀ ਸੱਤਾ ਹੀ ਨਹੀਂ ਗੀ, ਤੁਹਾਨੂੰ ਤਾਂ ਅਗਲੇ ਹੱਥ ਘੜੀਆਂ ਲਾਉਣ ਨੂੰ ਫਿਰਦੇ, ਤੁਸੀਂ ਇਨਸਾਫ ਕਿੱਥੋਂ ਦਿਵਾਉਣਾ ਹੈ? ਕੀ ਪਾਵਰ ਆ ਤੁਹਾਡੇ ਕੋਲ? ਤੁਸੀਂ ਡੀਜੀਪੀ ਬਿਠਾ ਸਕਦੇ ਹੋ? ਇਹ ਪੰਥ ਕੋਲ ਪਾਵਰ ਆ, ਖਾਲਸਾ ਪੰਥ ਇਕੱਠਾ ਹੋ ਕੇ ਤਾਂ ਜੋ ਮਰਜ਼ੀ ਕਰ ਸਕਦਾ, ਪਰ ਬਾਦਲ ਪਰਿਵਾਰ ਤਾਂ ਤੁਸੀਂ ਉਹ ਲੋਕ। ਇਹ ਤੁਹਾਨੂੰ ਆਪ ਜੀ ਦੇ ਚੈਨਲ ਦੇ ਉੱਤੋਂ ਸਰਦਾਰ ਸੈਣੀ ਸਾਹਿਬ ਬਹੁਤ ਵਾਰੀ ਇਸ ਗੱਲ ਦੇ ਖੁਲਾਸੇ ਹੋ ਇੱਕ ਵਿੱਚੋਂ ਟਾਈਮ ਲਵਾਂ ਕਿ ਜਿਸ ਦਿਨ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਸ਼ਹੀਦ ਹੋ ਚੁੱਕੇ ਸੀ, ਟੁੱਕ ਟੁੱਕ ਕੇ ਟੁਕੜੇ ਕਰਕੇ ਉਹਨਾਂ ਦਾ ਦਰਿਆ ਵਿੱਚ ਸਰੀਰ ਰੋੜ ਦਿੱਤਾ ਗਿਆ ਸੀ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫੋਨ ਕੀਤਾ, ਕਹਿੰਦੇ ਜੀ ਸਿੰਘ ਸਾਹਿਬ ਜੀ ਦੇ ਪਰਿਵਾਰ ਨੂੰ ਉਹਨਾਂ ਦੇ ਜਿਹੜੇ ਬਸਤਰ ਲੈ ਕੇ ਆਉਂਦੇ ਆ ਉਹ ਭੇਜ ਦਿਆ ਕਰੋ, ਤੇ ਉਹ ਪ੍ਰਸ਼ਾਦਾ ਪਕਾ ਕੇ ਲੈ ਕੇ ਆਉਂਦੇ ਨੇ, ਉਹ ਭੇਜ ਦਿਆ ਕਰੋ। ਸ਼ਾਬਾਸ਼ ਤੇਰੇ ਯਾਰ, ਕਮਾਲ ਕਰਦਾ ਹੈ, ਤੈਨੂੰ ਪਤਾ ਲੱਗ ਚੁੱਕਾ ਹੈ ਕਿ ਸਿੰਘ ਸਾਹਿਬ ਸ਼ਹੀਦ ਹੋ ਗਿਆ। ਜਿਸ ਬੰਦੇ ਨੂੰ ਇਹ ਪਤਾ ਹੈ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਹਨਾਂ ਜ਼ਾਲਮਾਂ ਨੇ ਖੋਹ ਕੇ ਸ਼ਹੀਦ ਕਰਤਾ, ਯਾਰ ਉਹ ਡਰਾਮਾ ਕਰੇ ਪਰਿਵਾਰ ਨਾਲ, ਕਮਾਲ ਆ।
ਮਤਲਬ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਪਰਿਵਾਰ ਨੂੰ ਝੂਠਾ ਫੋਨ ਕਰਕੇ ਇਹ ਗੱਲ ਕਹੀ ਵੀ ਤੁਸੀਂ ਕੱਪੜੇ ਲੈ ਜਾਂਦੇ ਰਹੋ, ਪ੍ਰਸ਼ਾਦਾ ਪਾਣੀ ਲੈ ਕੇ ਜਾਂਦੇ ਰਹੋ ਜਥੇਦਾਰ ਵਾਸਤੇ।
ਜੀ ਜੀ ਜੀ।
ਜੀ।
ਪਰ ਇਹ ਝੂਠ ਕਿਉਂ ਬੋਲਿਆ ਗਿਆ ਜੀ?
ਤੁਸੀਂ
ਪੰਥ ਨਾਲ, ਕੌਮ ਨਾਲ ਝੂਠ ਬੋਲਿਆ ਗਿਆ, ਏਡਾ ਵੱਡਾ ਧੋਖਾ। ਜਿਸ ਬੰਦੇ ਨੇ ਏਡਾ ਵੱਡਾ ਪਰਿਵਾਰ ਨਾਲ ਧੋਖਾ ਕੀਤਾ ਹੋਵੇ, ਉਹ ਪਰਿਵਾਰ ਕਿਹੜੇ ਮੂੰਹ ਨਾਲ ਕਹਿ ਰਿਹਾ ਅੱਜ ਕਿ ਅਸੀਂ ਇਨਸਾਫ ਦਿਵਾਵਾਂਗੇ? ਇਹ ਕਦੀ ਵੀ ਇਹਨਾਂ ਨੂੰ ਤਾਂ ਪਿੰਡ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਕਾਉਂਕੇ ਪਿੰਡ ਦੀ ਸੰਗਤ ਨੂੰ ਤੇ ਪਰਿਵਾਰ ਨੂੰ, ਕਿ ਇਹਨਾਂ ਨੂੰ ਇਸ ਪਿੰਡ ਦੇ ਵਿੱਚੋਂ ਬੁਰੀ ਤਰ੍ਹਾਂ ਭਜਾ ਦਿਓ ਪਿੰਡਾਂ ਦੇ ਵਿੱਚੋਂ, ਕਿ ਪਿੰਡ ਦੇ ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਇਹਨਾਂ ਦੇ ਪੈਰ ਨਾ ਲੱਗਣ ਦਿਓ, ਉਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਯਾਰ ਇਹ ਲੋਕ ਕਾਤਲ ਨੇ, ਮੈਂ ਮੂੰਹ ਮੂੰਹ ਕਹਿੰਦਾ ਇਹ ਕਾਤਲ ਨੇ। ਜੇ ਇਹਨਾਂ ਨੂੰ ਪਤਾ ਸੀ
ਪਰ ਗੋਪਾਲਾ ਜੀ, ਤੁਸੀਂ ਤਾਂ ਕਹਿ ਰਹੇ ਹੋ ਕਾਤਲ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਾਤਲ ਨੇ, ਪਰ ਕਾਉਂਕੇ ਪਰਿਵਾਰ, ਉਹਨਾਂ ਦੀ ਸਿੰਘਣੀ, ਉਹਨਾਂ ਦਾ ਪੁੱਤ, ਉਹ ਤਾਂ ਸਰੋਪੇ ਪਵਾ ਰਹੇ ਨੇ, ਸਰੋਪੇ ਪਾ ਵੀ ਰਹੇ ਨੇ, ਫਿਰ ਕਿਹੜੇ ਪਾਸਿਓਂ ਭਜਾ ਦਾਂਗੇ?
ਜੀ। ਪਰਿਵਾਰ ਨੂੰ ਅਸੀਂ ਹੁਣ ਕੀ ਕਹਿ ਸਕਦੇ ਹਾਂ ਜੀ? ਪਰਿਵਾਰ ਨੂੰ ਤਾਂ ਬੇਨਤੀ ਕਰ ਸਕਦੇ ਹਾਂ ਹੱਥ ਜੋੜ ਕੇ ਕਿ ਪਰਿਵਾਰ ਨੂੰ ਕੀ ਪਤਾ ਕੀ ਡਰਾਇਆ ਹੈ ਜਾਂ ਡਰਾਇਆ ਗਿਆ ਉਹਨਾਂ ਨੂੰ ਜਾਂ ਕੀ ਕਿਹਾ ਗਿਆ ਹੈ। ਪਰਿਵਾਰ ਤੇ ਮੈਂ ਕੁਛ ਵੀ ਕਿਸੇ ਕਿਸਮ ਦਾ ਕਿੰਤੂ ਨਹੀਂ ਕਰ ਸਕਦਾ। ਮੈਂ ਤਾਂ ਪਰਿਵਾਰ ਨੂੰ ਬੇਨਤੀ ਕਰ ਸਕਦਾ ਕਿ ਅਸੀਂ ਗਲ 'ਚ ਪੱਲਾ ਪਾ ਕੇ, ਹੱਥ ਜੋੜ ਕੇ, ਸੀਸ ਝੁਕਾ ਕੇ ਪਰਿਵਾਰ ਕੋਲ ਜਾਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਹ ਆਹ ਕੁਛ ਸਿੰਘ ਸਾਹਿਬ ਜੀ ਨਾਲ ਹੋਇਆ ਸੀ, ਇਹਨਾਂ ਨੂੰ ਸਾਰਾ ਪਤਾ ਸੀ, ਪਰ ਇਹਨਾਂ ਲੋਕਾਂ ਨੇ ਸਿੰਘ ਸਾਹਿਬ ਜੀ ਨੂੰ ਇਨਸਾਫ ਦਿਵਾਉਣ ਵਿੱਚ 1% ਵੀ ਜਿਹੜੀ ਆ ਕੋਈ ਜਿਹੜੀ ਆ ਸਹਾਇਤਾ ਨਹੀਂ ਕੀਤੀ। ਇਹਨਾਂ ਜ਼ੁਲਮ ਕੀਤੇ, ਜ਼ੁਲਮੀ ਲੋਕ ਨੇ। ਹੱਥ ਰੱਬ ਦਾ ਵਾਸਤਾ ਹੱਥ ਜੋੜ ਕੇ ਇਹਨਾਂ ਨੂੰ ਘਰੇ ਨਾ ਵੜਨ ਦਿਓ।
ਬਿਲਕੁਲ
ਅਸੀਂ ਤਾਂ ਜਿਹੜੀਆਂ ਜਥੇਬੰਦੀਆਂ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਥਕ ਜਥੇਬੰਦੀਆਂ ਦਾ ਇਕੱਠ ਆ, ਅੱਜ 15 ਤਰੀਕ ਦੀ ਕਾਲ ਦਿੱਤੀ ਸੀ, ਅਸੀਂ ਸਾਰੇ ਮੀਟਿੰਗ ਦੇ ਵਿੱਚ ਜਾ ਰਹੇ ਹਾਂ, ਮੀਟਿੰਗ 'ਚ ਪਹੁੰਚਾਂਗੇ ਔਰ ਉਦੋਂ ਬਾਅਦ ਸਿੰਘ ਸਾਹਿਬ ਜੀ ਦੀ ਸ਼ਹਾਦਤ ਦੇ ਸੰਬੰਧ ਵਿੱਚ ਉਹਨਾਂ ਦਾ ਮਹਾਨ ਸ਼ਹੀਦੀ ਦਿਹਾੜਾ ਮਨਾਉਣ ਲਈ ਵੱਡੀ ਪੰਥਕ ਇਕੱਤਰਤਾ ਕਰਨ ਦਾ ਜਿਹੜਾ ਅੱਜ ਫੈਸਲਾ ਲਿਆ ਜਾਣਾ ਦਿੱਲੀ ਕਮੇਟੀ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਅੱਜ ਬਹੁਤ ਵੱਡਾ ਪ੍ਰੋਗਰਾਮ ਦਿੱਤਾ ਜਾਣਾ ਜੀ, ਉਹ ਵੀ ਅਸੀਂ ਪੰਥ ਨੂੰ ਦੱਸਾਂਗੇ
ਬਿਲਕੁਲ ਜੀ। ਹੁਣ ਦਿੱਲੀ ਕਮੇਟੀ ਦੀ ਅਗਰ ਤੁਸੀਂ ਗੱਲ ਕੀਤੀ ਹੈ ਤੇ ਬੀਤੇ ਦਿਨੀ ਦਿੱਲੀ ਕਮੇਟੀ ਨੇ ਵੀ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਸੀ ਦਿੱਲੀ ਦੇ ਵਿੱਚ। I think ਤੁਸੀਂ ਵੀ ਉਸ ਪ੍ਰੋਗਰਾਮ ਦੇ ਵਿੱਚ ਗਏ ਸੀ। ਪਰ ਗੱਲ ਉੱਥੇ ਆਂਦੀ ਵੀ ਅੱਜ ਦਿੱਲੀ ਕਮੇਟੀ ਨੂੰ ਵੀ ਯਾਦ ਆ ਗਿਆ ਤੇ ਦਿੱਲੀ ਕਮੇਟੀ ਦੇ ਨਾਲ ਪਿੱਛੇ ਭਾਈਵਾਲ ਕੌਣ ਨੇ ਉਹ ਵੀ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ।
ਜੀ।
ਤੁਹਾਨੂੰ ਲੱਗਦਾ ਵੀ ਉਹ ਵੀ ਸੀਰੀਅਸ ਨੋਟ ਦੇ ਉੱਤੇ ਇਹ ਸਭ ਕਰ ਰਹੇ ਨੇ ਜਾਂ ਇਹ ਵੀ ਸਿਆਸਤ ਹੀ ਹੈ?
ਭਾਈ ਸਾਹਿਬ, ਇੱਕ ਗੱਲ ਤਾਂ ਮੈਂ ਕਲੀਅਰ ਕਰ ਦੇਵਾਂ ਨਾ ਕਿ ਜਿਹੜਾ ਬੰਦਾ ਹਿੰਮਤ ਕਰਦਾ ਹੈ, ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਦਿਨ ਕਾਲ ਦਿੱਤੀ ਜਿਸ ਦਿਨ ਸਿੱਖ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਸੀ ਕਿ ਅਸੀਂ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਸ਼ਹੀਦੀ ਦਿਹਾੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਮਨਾਵਾਂਗੇ, ਤੇ ਸ਼੍ਰੋਮਣੀ ਕਮੇਟੀ ਨੇ ਮੰਗ ਕੇ ਖੋਹ ਕੇ ਲੈ ਲਿਆ ਦਿਨ ਕਿ ਵੇਖੋ ਜੀ ਸਾਡੀ ਬੇਨਤੀ ਹੈ ਕਿ ਦਿਨ ਸਾਨੂੰ ਮਨਾ ਲੈਣ ਦਿਓ।
ਜੀ। ਹੂੰ ਜੀ।
ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਕਿਹਾ ਕਿ ਚਲੋ ਆਪਾਂ ਸਿੰਘ ਸਾਹਿਬ ਜੀ ਦੀ ਸ਼ਹਾਦਤ ਦੇ ਵਿੱਚ ਕੋਈ ਵਿਵਾਦ ਨਾ ਪਾਈਏ, ਸ੍ਰੀ ਅਕਾਲ ਤਖਤ ਸਾਹਿਬ ਤੇ ਭੋਗ ਪੈ ਲੈਣ ਦੀਏ, ਆਰੰਭਤਾ ਹੋ ਲੈਣ ਦੀਏ।
ਹੂੰ
ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਸ਼ਹੀਦ ਐਲਾਨਿਆ ਗਿਆ, ਉਹਨਾਂ ਦਾ ਭੋਗ ਪੈ ਗਿਆ, 31ਵੀਂ ਬਰਸੀ ਪਹਿਲੀ ਵਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਮਨਾਈ ਗਈ ਆ, ਪਰ ਉੱਥੇ ਸਿਰਫ ਤੇ ਸਿਰਫ ਬਰਸੀ ਹੀ ਮਨਾਈ ਗਈ।
ਹੂੰ
ਉੱਥੇ ਨਾ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਆਣ ਕੇ ਪੰਥਕ ਜਥੇਬੰਦੀਆਂ ਤੋਂ ਕੋਈ ਮੈਮੋਰੰਡਮ ਲਿਆ ਜਿਹਦੇ ਵਿੱਚ ਉਹਨਾਂ ਨੇ ਕੋਈ ਮੰਗਾਂ ਰੱਖੀਆਂ ਸੀ, ਤੇ ਨਾ ਹੀ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਹੀ ਪੰਥਕ ਜਥੇਬੰਦੀਆਂ ਨਾਲ ਕਿਸੇ ਕਿਸਮ ਦਾ ਰਾਬਤਾ ਕੀਤਾ ਵੀ ਇੱਥੇ ਜਵਾਬ ਦੇਣੇ ਪੈਣਗੇ।
ਹੂੰ ਜੀ
ਉਹਦੇ ਵਿੱਚ ਜੇ ਦਿੱਲੀ ਕਮੇਟੀ ਨੇ, ਅੱਜ ਮੈਂ ਕਹਿਣਾ ਹੈ ਕਿ ਜੇ ਉਸੇ ਤਰ੍ਹਾਂ ਤੇ ਦਿੱਲੀ ਕਮੇਟੀ ਨੇ ਇੱਕ ਪ੍ਰੋਗਰਾਮ ਦੇ ਕੇ ਉਹਨਾਂ ਰੱਖ ਲਿਆ ਕਿ ਅਸੀਂ ਵੀ ਸ਼ਹੀਦੀ ਦਿਹਾੜਾ ਮਨਾਉਣਾ ਚਾਹੁੰਦੇ ਹਾਂ, ਕਿ ਉਹਨਾਂ ਸ਼ਹੀਦੀ ਦਿਹਾੜਾ ਹੀ ਨਹੀਂ ਮਨਾਇਆ, ਉਹਨਾਂ ਨੇ ਉੱਥੇ 4 ਮਤੇ ਪੜ੍ਹੇ ਨੇ, ਉਹਨੇ ਮਤਿਆਂ ਦੇ ਵਿੱਚ ਸਟੈਂਡ ਲਿਆ ਕਿ ਕੌਣ ਕੌਣ ਦੋਸ਼ੀ ਨੇ, ਉਹ ਦੋਸ਼ੀ ਨੰਗੇ ਹੋਣੇ ਚਾਹੀਦੇ ਆ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਬਿਲਕੁਲ ਬਿਲਕੁਲ।
ਉਹਨਾਂ ਕੰਮ ਤੇ ਕੀਤਾ ਨਾ, ਜਿਹੜਾ ਚੰਗਾ ਕੰਮ ਕਰੂ, ਜੇ ਐਸਜੀਪੀਸੀ ਕੱਲ੍ਹ ਨੂੰ ਚੰਗਾ ਕਰੂ ਅਸੀਂ ਉਹਨੂੰ ਸ਼ਾਬਾਸ਼ ਦੇਵਾਂਗੇ। ਜੇ ਦਿੱਲੀ ਕਮੇਟੀ ਨੇ ਅੱਜ ਚੰਗੀ ਪਿਰਤ ਪਾਈ ਆ, ਉਹ ਕਹਿੰਦੇ ਕਿ ਅਸੀਂ ਤੁਰਦੇ ਹਾਂ, ਅਸੀਂ ਇਹ ਕੇਸ ਖੁਲਵਾਉਣਾ ਚਾਹੁੰਦੇ ਹਾਂ, ਸਿੰਘ ਸਾਹਿਬ ਜੀ ਦੀ ਸ਼ਹਾਦਤ ਦੇ ਦੋਸ਼ੀਆਂ ਨੂੰ ਫੜਨਾ ਚਾਹੁੰਦੇ ਹਾਂ, ਤੇ ਚੰਗੀ ਗੱਲ, ਅਸੀਂ ਗਏ ਹਾਂ ਜੀ। ਇਹਦੇ 'ਚ ਅਸੀਂ ਕਿਉਂ ਆਖੀਏ ਵੀ ਨਹੀਂ ਗਏ, ਅਸੀਂ ਗਏ ਹਾਂ ਜੀ।
ਤੇ ਬਹੁਤ ਵਧੀਆ ਅਗਰ ਇਹ ਪੰਥ ਦੇ ਹਿੱਤਾਂ ਦੇ ਵਿੱਚ ਕਾਲਕਾ ਜੀ ਭੁਗਤ ਰਹੇ ਨੇ, ਪਰ ਕਿਤੇ ਨਾ ਕਿਤੇ ਸੰਗਤ ਦੇ ਜ਼ਿਹਨ ਦੇ ਵਿੱਚ ਇਹ ਚੀਜ਼ ਜ਼ਰੂਰ ਆਉਂਦੀ ਹੈ ਵੀ ਪਿੱਛੋਂ ਬੀਜੇਪੀ ਦੇ ਨਾਲ ਸਪੋਰਟਡ ਨੇ, ਉਹ ਸਪੋਰਟ ਉਹਨਾਂ ਨੂੰ ਬੀਜੇਪੀ ਦੀ ਹੈਗੀ ਹੈ, ਤੇ ਕੀ ਬੀਜੇਪੀ ਆਪ ਅਗਰ ਫਰੰਟ ਫਿਟ ਤੇ ਆ ਕੇ ਇਹਦੀ ਇਨਕੁਆਇਰੀ ਮਾਰਕ ਕਰਦੀ ਹੈ, ਕਾਲਕਾ ਜੀ ਇਹ ਇਨਕੁਆਇਰੀ ਮਾਰਕ ਕਰਵਾਉਂਦੇ ਨੇ, ਤਾਂ ਕੀ ਅਸੀਂ ਇਹਦੀ ਉੱਚ ਪੱਧਰੀ ਜਾਂਚ ਮਾਰਕ ਨਹੀਂ ਕਰਵਾ ਸਕਦੇ ਜੇ ਦਿੱਲੀ 'ਚ ਬੈਠੇ ਹਾਂ?
ਹਾਂ, ਜਿਹਦੇ ਕੋਲ ਅੱਜ ਪਾਵਰ ਆ ਜੀ, ਅੱਜ ਦਿੱਲੀ ਕਮੇਟੀ ਦੇ ਕੋਲ ਪਾਵਰ ਆ। ਅਸੀਂ ਤਾਂ ਕਿਹਾ ਹੈ ਕਿ ਸਾਡੇ ਵੱਲੋਂ ਕੋਈ ਕਰੇ। ਜੇ ਕਾਲਕਾ ਜੀ ਨੇ ਉੱਥੇ ਬੈਠ ਕੇ ਸਰਦਾਰ ਹਰਮੀਤ ਸਿੰਘ ਜੀ ਨੇ ਪੰਥਕ ਜਥੇਬੰਦੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਕਹਿੰਦੇ ਆ ਜੀ ਸਾਨੂੰ, ਕਹਿੰਦੇ ਬੀਜੇਪੀ ਵਾਲਿਆਂ ਨਾਲ ਆ, ਕਹਿੰਦੇ ਜੀ ਚਲੋ ਅਸੀਂ ਦਿੱਲੀ 'ਚ ਬੈਠੇ ਹਾਂ, ਸਾਡੀਆਂ ਮਜਬੂਰੀਆਂ ਨੇ, ਅਸੀਂ ਦਿੱਲੀ ਸਟੇਟ ਦੇ ਵਿੱਚ ਆ, ਉੱਥੇ ਸੈਂਟਰ ਦਾ ਦਬਾਅ ਹੈ। ਇਹ ਕਹਿੰਦੇ ਜੀ ਜੇ ਸੈਂਟਰ ਸਾਡੇ ਨਾਲ ਸਹਿਮਤੀ ਪ੍ਰਗਟਾ ਕੇ ਜੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਚੱਲ ਸਕਦੀ ਹੋਵੇ, ਜੇ ਜਿਹੜੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਕਤਲ ਕੀਤਾ ਜਿਨ੍ਹਾਂ ਨੇ, ਉਹ ਲੋਕਾਂ ਨੂੰ ਸਜ਼ਾਵਾਂ ਮਿਲ ਸਕਣ।
ਹੂੰ
ਅਜੇ ਬਹੁਤ ਸਾਰੇ ਲੋਕ ਉਹਦੇ ਵਿੱਚੋਂ ਜਿੰਦਾ ਨੇ, ਜੇ ਕਿਰਪਤਨਾ ਘੋਟਣਾ ਮਰ ਗਿਆ, ਬਾਕੀ ਤਾਂ ਜਿੰਦਾ ਨੇ, ਡੀਜੀਪੀ ਸੈਣੀ ਤਾਂ ਜਿੰਦਾ ਹੈ।
ਹੂੰ ਹੂੰ ਬਿਲਕੁਲ
ਇਸ ਕਰਕੇ ਜਿਹੜੇ ਲੋਕ ਜਿੰਦਾ ਨੇ, ਅਸੀਂ ਤਾਂ ਸ਼੍ਰੋਮਣੀ ਕਮੇਟੀ ਨੂੰ ਵੀ ਕਹਿੰਦੇ ਆ ਵੀ ਉਹ ਵੀ ਇਹ ਚਾਰਾਜੋਈ ਕਰਦੀ, ਪਰ ਉਹਨਾਂ ਕਰਨਾ ਹੀ ਕੱਖ ਨਹੀਂ ਸੀ। ਉਹ ਤਾਂ ਖੁਦ ਉਹਨਾਂ ਦੇ ਨਾਲ ਖਲੋਤੇ ਸੀ ਉਸ ਦਿਨ। ਉਹਨਾਂ ਨੇ ਜੇ ਬਰਸੀ ਮਨਾਈ ਹੈ ਤੇ ਉਹਨਾਂ ਨੇ ਕੋਈ ਪ੍ਰੋਗਰਾਮ ਦਿੱਤਾ ਹੈ ਸ਼੍ਰੋਮਣੀ ਕਮੇਟੀ ਨੇ? ਨਹੀਂ ਨਾ ਦਿੱਤਾ ਜੀ।
ਜੀ। ਕਿਉਂਕਿ ਉਹਨਾਂ ਦੇ ਪ੍ਰੋਗਰਾਮ ਆਪਣੇ ਆਪਣੇ ਕੁਨਬੇ ਤੱਕ ਹੀ ਸੀਮਿਤ ਹੁੰਦੇ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਦੇ ਪੰਥਕ ਧਿਰਾਂ ਨੂੰ ਤਾਂ ਕਦੇ ਕਾਲ ਦਿੱਤੀ ਨਹੀਂ ਹੈਗੀ।
ਤੇ ਜੇ ਦਿੱਲੀ ਕਮੇਟੀ ਨੇ ਪ੍ਰੋਗਰਾਮ,
ਜੇ ਕਾਲ ਦਿੰਦੇ ਵੀ ਨਹੀਂ ਤਾਂ ਉਹਨਾਂ ਪੰਥਕ ਧਿਰਾਂ ਨੂੰ ਨਿਯੋਤੇ ਹੁੰਦੇ ਨੇ ਜਿਹੜੇ ਉਹਨਾਂ ਦੇ ਵਹਿਣ 'ਚ ਬਹਿੰਦੇ ਨੇ, ਜਿਹੜੇ ਉਹਨਾਂ ਨੂੰ ਸਵਾਲ ਨਾ ਪੁੱਛਣ।
ਬਿਲਕੁਲ ਜੀ, ਇਹ ਕਾਲ ਦਿੱਤੀ ਸੀ ਦਿੱਲੀ ਕਮੇਟੀ ਨੇ ਸਰਦਾਰ ਸਾਹਿਬ, ਦਿੱਲੀ ਕਮੇਟੀ ਨੇ ਕਾਲ ਦਿੱਤੀ ਆ। ਉਹਨਾਂ ਕਿਹਾ ਜੀ ਅਸੀਂ ਮਤੇ ਵੀ ਪਾਵਾਂਗੇ, ਅਸੀਂ ਪੰਥਕ ਇਕੱਠ ਵੀ ਕਰਾਂਗੇ, ਅਸੀਂ ਸਿੰਘ ਸਾਹਿਬ ਜੀ ਦੀ ਸ਼ਹਾਦਤ ਦਾ ਇਨਸਾਫ ਵੀ ਦਿਵਾਵਾਂਗੇ, ਅਸੀਂ ਬੰਦੀ ਸਿੰਘਾਂ ਦੀ ਗੱਲ ਵੀ ਤੋਰ ਰਹੇ ਹਾਂ। ਵੇਖੋ ਜਿਹੜਾ ਬੰਦਾ ਕਹਿ ਰਿਹਾ ਸ਼੍ਰੋਮਣੀ ਕਮੇਟੀ ਤਾਂ ਪਹਿਲੋਂ ਮੰਗ ਕੇ ਪ੍ਰੋਗਰਾਮ ਲੈਂਦੀ ਆ, ਜਥੇਬੰਦੀਆਂ ਤੋਂ ਮੰਗ ਕੇ ਪ੍ਰੋਗਰਾਮ ਲਿਆ।
ਬਿਲਕੁਲ
ਜੇ ਪ੍ਰੋਗਰਾਮ ਮੰਗ ਕੇ ਲਿਆ ਤੇ ਉਹਦੇ ਵਿੱਚ ਇਹਨਾਂ ਦਾ ਗਿਆਨੀ ਰਘਬੀਰ ਸਿੰਘ ਵੀ ਸ਼ਾਮਲ ਨਹੀਂ ਹੁੰਦਾ, ਅਰਦਾਸ ਚ ਆਉਂਦਾ ਤੇ ਉਸੇ ਵੇਲੇ ਨਿਕਲ ਜਾਂਦਾ, ਇਹਨਾਂ ਦੇ ਪ੍ਰਧਾਨ ਸਾਹਿਬ ਨਹੀਂ ਉੱਥੇ ਖੜਦੇ ਸਾਡੇ ਕੋਲ। ਇਸ ਦਾ ਮਤਲਬ ਕਿਤੇ ਨਾ ਕਿਤੇ ਦੋਸ਼ੀ ਨੇ, ਚੋਰ ਨੇ, ਜਾਂ ਉਹ ਡਰਦੇ ਨੇ, ਜਾਂ ਉਹਨਾਂ ਨੂੰ ਇਹ ਹੈ ਕਿ ਪੰਥ ਸਾਡੇ ਤੋਂ ਜਵਾਬ ਮੰਗੂਗਾ।
ਫਿਰ ਕੋਈ ਡਰ ਆ?
ਬਿਲਕੁਲ ਜੀ, ਪੰਥ ਜਵਾਬ ਮੰਗੂਗਾ, ਮੰਗ ਰਿਹਾ ਹੈ ਤੇ ਮੰਗਦਾ ਰਹੂਗਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਬਿਲਕੁਲ।
ਤੇ ਜਿਉਂਦੀਆਂ ਜਾਗਦੀਆਂ ਜ਼ਮੀਰਾਂ ਵਾਲੇ ਬਹੁਤ ਸਿੱਖ ਨੇ ਤੁਹਾਡੇ ਵਰਗੇ, ਜਿਹੜੇ ਜਾ ਕੇ ਭੋਗ ਵੀ ਰਖਵਾ ਦਿੰਦੇ ਨੇ ਤੇ ਇਨਸਾਫ ਵਾਸਤੇ ਲੜਾਈ ਵੀ ਕਰਦੇ ਨੇ। ਤੇ ਉਮੀਦ ਇਹੀ ਕਰਦੇ ਹਾਂ ਅਸੀਂ ਵੀ ਵੀ ਇਸ ਜੰਗ ਦੇ ਵਿੱਚ ਅਸੀਂ ਜ਼ਰੂਰ ਜਿੱਤਾਂਗੇ, ਹਰ ਮੈਦਾਨ ਅਸੀਂ ਫਤਿਹ ਕਰਦੇ ਆਏ ਹਾਂ ਤੇ ਅੱਗੇ ਵੀ ਕਰਾਂਗੇ। ਤੇ ਜਿਹੜੇ ਇਦਾਂ ਦੇ ਮਸੰਦ ਹੈਗੇ ਨੇ ਜਿਹਨਾਂ ਨੇ ਕੌਮ ਨੂੰ ਢਾਹ ਲਾਈ ਹੈ, ਉਹਨਾਂ ਨੂੰ ਅਸੀਂ ਖੂੰਜੇ ਲਾਉਣ 'ਚ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Thank you ਜੀ।
ਚੜ੍ਹਦੀ ਕਲਾ।
ਓਕੇ ਸਰਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।